ਪੰਜਾਬ ਸਰਕਾਰ ਦੀ ਪਈ ਮਾਰ, ਲੇਬਰ ਸਭਾਵਾਂ ਹੋਈਆਂ ਬੇਰੁਜ਼ਗਾਰ। ਹੱਕੀ ਮੰਗਾਂ ਲਈ ਲੇਬਰ ਸਭਾਵਾਂ ਦਿੱਤਾ ਰੋਸ ਧਰਨਾ। ਪੰਜੀ ਲੱਖ ਦੇ ਟੈਂਡਰ ਆਫਲਾਈਨ ਨਾ ਕੀਤੇ ਤਾਂ ਕਰਾਂਗੇ ਪੰਜਾਬ ਸਰਕਾਰ ਦੇ ਖਿਲਾਫ ਕਰਾਂਗੇ ਤਿੱਖਾ ਸੰਘਰਸ਼। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਵੱਡੇ ਵੱਡੇ ਕਾਰਪੋਰੇਟਰ ਘਰਾਂ ਦੀ ਮੰਗ ਹੁੰਦੀ ਆ, ਉਹ ਵੀ ਇੰਡਸਟਰੀ ਦੇ ਨਾਂ ਤੇ ਕਰੋੜਾਂ ਰੁਪਏ ਦਾ ਕਰਜ਼ਾ ਲੈ ਕੇ ਮਾਫ ਕਰਾ ਲੈਂਦੇ ਆ। ਕੋਈ ਅੱਗ ਲਾ ਕੇ ਆਪਣੇ ਬੈਨੀਫਿਟ ਲੈ ਲੈਂਦਾ ਏ, ਪਰ ਇਹ ਸਭਾਵਾਂ ਕਿੱਧਰ ਜਾਣ, ਇਹ ਕੀ ਸ਼ੋਅ ਕਰਨ? ਇਹਨਾਂ ਦੇ ਕੋਲੋਂ ਜਦੋਂ ਰੋਜ਼ਗਾਰ ਹੀ ਖੋਹ ਲਏ ਗਏ ਆ ਤੇ ਕਰਜ਼ਾ ਇਹਨਾਂ ਦੇ ਸਿਰ ਵਿਆਜ ਦੇ ਵਿਆਜ ਬਣ ਕੇ ਤੇ ਦਿਨ ਰਾਤ ਵਧੀ ਜਾ ਰਿਹਾ ਏ। ਕਈ ਵਿਚਾਰੇ ਇੱਥੋਂ ਤੱਕ ਕਰਜ਼ੇ ਦੀ ਮਾਰ ਹੇਠ ਆ ਕੇ ਆਪਣਾ ਸਰੀਰ ਤਿਆਗ ਗਏ ਨੇ, ਉਹਨਾਂ ਦੇ ਮਗਰੋਂ ਪਰਿਵਾਰ ਜਿਹੜੇ ਆ ਬੇਰੁਜ਼ਗਾਰ ਹੋ ਗਏ ਆ, ਕੋਈ ਰੋਜ਼ਗਾਰ ਨਹੀਂ ਹੈਗਾ। ਇਹ ਸਾਡੀਆਂ ਜਿਹੜੀਆਂ ਸਭਾਵਾਂ ਨੇ, ਇਹ ਪੀੜ੍ਹੀ ਦਰ ਪੀੜ੍ਹੀ, ਇਹ ਮੀਡੀਆ ਬੜੀ ਪਾਵਰ ਰੱਖਦਾ ਏ। ਇਹ ਜਦੋਂ ਮੀਡੀਆ ਆਪਣੇ ਤੱਕ ਆ ਜਾਂਦਾ ਏ ਤੇ ਵੱਡੇ ਵੱਡੇ ਮੰਤਰੀਆਂ ਨੂੰ ਹਿਲਾ ਦਿੰਦਾ ਕਿ ਮੀਡੀਅਮ ਦੇ ਰਾਹੀਂ ਆਪਣੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਆ।
ਚਾਹੀਦਾ। ਇਸ ਲਈ ਅੱਜ ਜਿਹੜਾ ਜਿਹੜਾ ਕਾਫਲਾ ਇੱਥੋਂ ਰਵਾਨਾ ਹੋਣ ਲੱਗਾ, ਸਾਡੇ ਬਹੁਤ ਹੀ ਜੋ ਇੱਥੋਂ ਦੇ ਸਾਡੇ ਪ੍ਰੈਸ ਕਲੱਬ ਦੇ ਜੋ ਬਣੇ ਨੇ, ਵਿੱਤ ਮੰਤਰੀ ਬਣੇ ਨੇ, ਖਜ਼ਾਨਾ ਮੰਤਰੀ ਬਣੇ ਨੇ, ਕਮਲ ਜੀ ਕਿਸ਼ੋਰ ਜੀ ਆਪ ਪਹੁੰਚੇ ਨੇ ਜਗ ਬਾਣੀ ਦੇ, ਤੇ ਅਜੀਤ ਅਖਬਾਰ ਦੇ ਜੋ ਰੋਸ਼ਨ ਸਿੰਘ ਜੀ ਉਹ ਵੀ ਪਹੁੰਚ ਰਹੇ ਨੇ। ਸਾਡਾ ਮੀਡੀਆ ਇਸ ਲਈ ਹੋਰ ਵੀ ਸਾਡੇ ਜੋ ਜੋ ਮੀਡੀਆ ਮਾਧਿਅਮ ਨਾਲ ਕਿ ਜਿਹੜੀ ਆਵਾਜ਼ ਬੁਲੰਦ ਕਰਨੀ, ਜੋ ਇਹਨਾਂ ਦਾ ਯੋਗਦਾਨ ਉਹ ਵੀ ਸ਼ਲਾਘਾਯੋਗ ਆ। ਤਾਂ ਇਹ ਕਰਕੇ ਅਸੀਂ ਅੱਜ ਜਿਹੜਾ ਕਾਫਲਾ ਹੈ ਥੋੜੇ ਚੰਦ ਮਿੰਟਾਂ ਦੇ ਵਿੱਚ ਇੱਥੋਂ ਤਿਆਰ ਹੈ, ਜੋ ਚੱਲਦਾ ਹੋਇਆ ਹਾਲ ਗੇਟ ਤੋਂ ਹੁੰਦਾ ਹੋਇਆ ਜਿਹੜਾ ਡੀਸੀ ਸਾਹਿਬ ਮਾਨਯੋਗ ਉੱਥੇ ਪਹੁੰਚ ਕੇ ਆਪਣਾ ਮੰਗ ਪੱਤਰ ਦੇਣਗੇ ਤੇ ਸਾਡੇ ਮੰਗਾਂ ਧਿਆਨ ਕੇਂਦਰ ਕਰਨ ਦੀ ਜ਼ਰੂਰਤ ਹੈ। ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਦੀ ਚਵਿੰਡਾ ਕੋਆਪਰੇਟਿਵ ਲੇਬਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਸਰਦਾਰ ਸੁਰਿੰਦਰ ਸਿੰਘ ਚਾਵਲਾ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਵਿੱਚ ਆਪਣਾ ਢੰਡੋਰਾ ਪਿੱਟਦੇ ਨਹੀਂ ਥੱਕਦੇ ਕਿ ਅਸੀਂ ਗਰੀਬ ਵਰਗ ਦੇ ਲੋਕਾਂ ਨੂੰ ਉੱਚਾ ਚੁੱਕ ਰਹੇ ਹਾਂ, ਪਰ ਅਮਲ ਵਿੱਚ ਇਹ ਗੱਲ ਨਹੀਂ ਆ ਰਹੀ। ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਕੋਲ ਨੌਕਰੀਆਂ ਨਹੀਂ ਮੰਗਦੇ, ਅਸੀਂ ਆਪਣੀ ਟ੍ਰੇਡ ਦਾ ਕੰਮ ਮੰਗਦੇ ਹਾਂ, ਅਸੀਂ ਆਪਣਾ ਰੁਜ਼ਗਾਰ ਮੰਗਦੇ ਹਾਂ। ਸਾਡੇ ਵੱਡੇ ਵਡੇਰਿਆਂ ਤੋਂ ਸਾਡੀਆਂ ਸੁਸਾਇਟੀਆਂ ਚੱਲਦੀਆਂ ਆ ਰਹੀਆਂ। ਸਾਨੂੰ ਪਹਿਲਾਂ ਸਾਨੂੰ ਸਾਰੇ ਬਹੁਤ ਵਧੀਆ ਕੰਮ ਮਿਲਦੇ, ਸਾਡਾ ਰੁਜ਼ਗਾਰ ਪਾਲਣ ਪੋਸ਼ਣ ਬੜਾ ਸੋਹਣਾ, ਅਸੀਂ ਹੱਥੀਂ ਕੰਮ ਕਰਕੇ ਆਪਣਾ ਰੁਜ਼ਗਾਰ ਲੈ ਕੇ ਪਰਿਵਾਰ ਪਾਲਦੇ ਸੀ। ਅੱਜ ਸਮਾਂ ਉਹ ਆ ਗਿਆ ਕਿ ਭਗਵੰਤ ਸਾਹਿਬ, ਅਸੀਂ ਆਪਣੇ ਪਰਿਵਾਰਾਂ ਨੂੰ ਫਿਊਚਰ 'ਚ ਕੀ ਦਈਏ? ਤੁਸੀਂ ਸਾਡੀਆਂ ਸੁਸਾਇਟੀਆਂ ਰਜਿਸਟਰਡ ਕਰਾ ਕੇ ਸਾਨੂੰ ਤੁਸੀਂ ਬੇਰੁਜ਼ਗਾਰ ਕਰਤਾ, ਜਾਂ ਤਾਂ ਸਰਕਾਰੀ ਸੇਵਾਵਾਂ ਦਾ ਡਿਪਾਰਟਮੈਂਟ ਹੀ ਖਤਮ ਕਰ ਦਿੱਤਾ ਜਾਵੇ।
ਗੱਲ ਇੱਕ ਪਾਸੇ ਲਾਈ ਜਾਵੇ, ਤਿੰਨ ਚਾਰ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਹਾਰ ਕੇ ਸੜਕਾਂ ਤੇ ਬਹਿਣਾ ਪੈ ਗਿਆ। ਜੇ ਸਾਨੂੰ ਰੁਜ਼ਗਾਰ ਹੁੰਦਾ ਤੇ ਅੱਜ ਅਸੀਂ ਆਪਣੇ ਕੰਮਾਂ ਕਾਰਾਂ ਤੇ ਹੁੰਦੇ। ਇਹਦਾ ਫਾਇਦਾ ਡਿਪਾਰਟਮੈਂਟਾਂ ਦੇ ਆਲਾ ਅਫਸਰ ਵੱਡੇ ਐਸੀ ਚੀਫ ਲੈ ਰਹੇ ਨੇ, ਜਿਹੜੇ ਠੇਕੇਦਾਰਾਂ ਨਾਲ ਮਿਲ ਕੇ ਵੱਡੇ ਟੈਂਡਰ ਕਰਪਟ ਕਰਕੇ ਉਹਨਾਂ ਦੇ ਘਰ ਭਰੇ ਜਾ ਰਹੇ ਨੇ ਤੇ ਗਰੀਬ ਬੰਦੇ ਨੂੰ ਗਰੀਬ ਕਰੀ ਜਾ ਰਹੇ ਨੇ।
ਆਪਣੀ ਮੇਨ ਮੰਗਾਂ ਕੀ ਹੈਗੀਆਂ?
ਮੇਨ ਮੰਗਿਆ ਮੇਰੀ ਭਗਵੰਤ ਮਾਨ ਸਾਹਿਬ, ਤੁਹਾਡਾ ਸਾਡਾ ਕੋਈ ਏਡਾ ਵੱਡਾ ਝਗੜਾ ਨਹੀਂਗਾ। ਜੇ ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਗਰੀਬ ਸੁਸਾਇਟੀਆਂ ਦੇ ਮਸਲੇ ਤੁਹਾਨੂੰ ਸੜਕਾਂ ਤੇ ਆ ਕੇ ਸੁਣਨੇ ਪੈਣੇ ਆ, ਤੁਹਾਨੂੰ ਹੱਲ ਕਰਨੇ ਪੈਣੇ ਆ। ਸਾਡੇ ਜਦੋਂ ਦੇ ਟੈਂਡਰ ਆਨਲਾਈਨ ਹੋਏ ਆ, ਸਾਡੀ ਸਰਕਾਰੀ ਸਭਾਵਾਂ ਦੇ ਮੈਂਬਰ ਬਿਲਕੁਲ ਬੇਰੁਜ਼ਗਾਰ ਹੋ ਗਏ ਆ, ਮਰਨ ਦੇ ਕੰਢੇ ਤੱਕ ਆ ਗਏ ਆ, ਕਰਜ਼ੇ ਥੱਲੇ ਹੇਠਾਂ ਦਬ ਦਬ ਕਈ ਵਿਚਾਰੇ ਕਿੱਧਰ ਜਾ ਰਹੇ ਆ ਤੁਹਾਨੂੰ ਪਤਾ ਹੀ ਆ। ਜੇ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ ਅਸੀਂ ਆਪਣਾ ਫਿਊਚਰ ਚੰਗਾ ਨਹੀਂ ਦੇ ਸਕਾਂਗੇ ਤੇ ਸਾਡੇ ਬੱਚੇ ਕਿੱਧਰ ਜਾਣਗੇ? ਭਗਵੰਤ ਮਾਨ ਸਾਹਿਬ, ਤੁਸੀਂ ਸੋਚਣ ਵਾਲੀ ਗੱਲ ਹੈ। ਤੁਹਾਡਾ ਹਰਾ ਪੈਨ ਅੱਜ ਕਿੱਧਰ ਗਿਆ? ਹਰਾ ਪੈਨ ਕਿ ਕਿਹੜਾ ਗਰੀਬ ਦੇ ਹੱਕ 'ਚ ਚੱਲਿਆ, ਸਾਨੂੰ ਦੱਸਿਆ ਜਾਵੇ। ਆਪਣੇ ਐਮ ਐਲ ਏ ਦੀਆਂ ਡਿਊਟੀਆਂ ਲਾਈਆਂ ਜਾਣ ਆਪਣੇ ਹਲਕਿਆਂ 'ਚ, ਜਿਹੜੇ ਵਪਾਰੀ ਐਸੋਸੀਏਸ਼ਨ ਦੀ ਮੀਟਿੰਗਾਂ ਕਰਕੇ ਉਹਨਾਂ ਦਾ ਦੁੱਖ ਸੁੱਖ ਸੁਣਿਆ ਜਾਵੇ ਤੇ ਮੈਨੂੰ ਦੱਸਿਆ ਜਾਵੇ। ਹਰ ਸ਼ਹਿਰ ਵਿੱਚ ਸੀਐਮ ਕੈਂਪ ਹਾਊਸ ਖੋਲ੍ਹਣਾ ਚਾਹੀਦਾ। ਭਗਵੰਤ ਮਾਨ ਸਾਹਿਬ, ਇੱਦਾਂ ਰੰਗਲਾ ਪੰਜਾਬ ਨਹੀਂ ਬਣਨਾ। ਤੁਸੀਂ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਸਕਦੇ। ਅੱਜ ਤੁਸੀਂ ਬੇਰੁਜ਼ਗਾਰੀ ਖਤਮ ਕਰ ਦਿਓ, ਨਸ਼ਾ ਆਪੇ ਖਤਮ ਹੋ ਜਾਏਗਾ। ਸਾਡੇ ਸੂਬੇ ਦੇ ਪੰਜਾਬ ਪੁਲਿਸ ਦੇ ਬਹਾਦਰ ਸਿਪਾਹੀ, ਬਹਾਦਰ ਮੁਲਾਜ਼ਮਾਂ ਨੂੰ ਸਲੂਟ ਆ, ਜਿਹੜੇ ਚੌਵੀ ਘੰਟੇ ਨਸ਼ਾ ਮੁਕਤ ਪੰਜਾਬ ਕਰਨ ਲਈ ਤਤਪਰ ਹਾਜ਼ਰ ਰਹਿੰਦੇ ਨੇ। ਅਸੀਂ ਉਹਨਾਂ ਦੇ ਨਾਲ ਆ। ਸਾਡਾ ਫਰਜ਼ ਸੀ, ਅਸੀਂ ਪੂਰਾ ਕਰਤਾ। ਤੁਹਾਨੂੰ ਬਾਨਵੇਂ ਮੈਂਬਰ ਦੇ ਕੇ ਤੁਹਾਡੇ ਸਿਰ ਤੇ ਤਾਜ ਰੱਖਿਆ। ਮੁੱਖ ਮੰਤਰੀ ਸਾਹਿਬ, ਹੁਣ ਤੁਸੀਂ ਇਹ ਨਾ ਭੁੱਲੋ ਕਿ ਜਿਨ੍ਹਾਂ ਕਰਕੇ ਮੈਂ ਮੁੱਖ ਮੰਤਰੀ ਬਣਿਆ, ਉਹਨਾਂ ਨੇ ਖੂਹ ਸੁੱਟ ਦਈਏ, ਬਿਲਕੁਲ ਨਹੀਂ ਬਰਦਾਸ਼ਤ ਹੋਵੇਗਾ। ਅਸੀਂ ਆਪਣੇ ਹੱਕਾਂ ਦੀ ਮੰਗਾਂ ਵਾਸਤੇ ਕੁਛ ਵੀ ਕਰਨ ਨੂੰ ਤਿਆਰ ਹਾਂ, ਕੁਛ ਵੀ ਕਰਨ ਨੂੰ ਤਿਆਰ ਹਾਂ।
ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲਾ ਤੁਹਾਡਾ ਸਟੈਪ ਕੀ ਹੈ?
ਅਗਲਾ ਸਟੈਪ ਸਾਡਾ ਇਹ ਹੋਏਗਾ, ਜਿੱਥੇ ਲੱਛੇ ਇਲੈਕਸ਼ਨ ਹੋਏਗੀ, ਅਸੀਂ ਉੱਥੇ ਜਾ ਕੇ ਭਗਵੰਤ ਸਾਹਿਬ ਤੁਹਾਨੂੰ ਬੇਨਤੀ ਕਰਾਂਗੇ। ਅਸੀਂ ਜਲੰਧਰ ਜਾਵਾਂਗੇ, ਜਿੱਥੇ ਕੋਈ ਵਿਧਾਨ ਸਭਾ ਦੀ ਇਲੈਕਸ਼ਨ ਹੋਏਗੀ।
ਜਲੰਧਰ ਜਾਵਾਂਗੇ,
ਵੇਖੋ ਭਗਵੰਤ ਸਾਹਿਬ ਸਰਕਾਰ ਜੀ, ਲੋਕ ਸਭਾ ਇਲੈਕਸ਼ਨ ਹੋਈ ਆ, ਤੁਸੀਂ ਵੇਖ ਲਿਆ ਅਸੀਂ ਕਿੱਥੇ ਖੜੇ ਆ, ਤੁਸੀਂ ਵੇਖ ਲਿਆ ਕਿੱਥੇ ਖੜੇ ਆ। ਤੁਹਾਡੇ ਕੀਤੇ ਵਾਅਦੇ ਅਮਲ 'ਚ ਨਹੀਂ ਆ ਰਹੇ। ਤੁਹਾਨੂੰ ਅੱਜ ਸੋਚਣ ਦੀ ਲੋੜ ਹੈ, ਤੁਹਾਨੂੰ ਅੱਜ ਸੋਚਣ ਦੀ ਲੋੜ ਆ, ਘੋਕਣ ਦੀ ਲੋੜ ਹੈ ਕਿ ਇਹ ਲੋਕੀ ਸੜਕਾਂ ਤੇ ਆ ਰਹੇ, ਕਿਉਂ ਆ ਰਹੇ ਆ?
ਜਲੰਧਰ ਧਰਨਾ,
ਉਹਨੂੰ ਜਿਹੜੀਆਂ ਤੁਸੀਂ ਗਰੀਬ ਸਭਾਵਾਂ ਤੋਂ ਉੱਪਰ ਚੁੱਕਣ ਵਾਸਤੇ ਜਿਹੜੇ ਕਦਮ ਚੁੱਕੇ ਆ, ਉਹਨਾਂ ਨੂੰ ਅਮਲ 'ਚ ਲਿਆਂਦਾ ਜਾਵੇ। ਮੈਂ ਤੁਹਾਡਾ ਪ੍ਰੈਸ ਰਿਪੋਰਟਰ ਦਾ ਬਹੁਤ ਧੰਨਵਾਦ ਆ, ਜਿਹੜੇ ਸਾਡੇ ਸਰਕਾਰੀ ਗਰੀਬ ਸੁਸਾਇਟੀ ਦਾ ਆਵਾਜ਼ ਪੰਜਾਬ ਸਰਕਾਰ ਦੇ ਦੁਆਰ ਪਹੁੰਚਾਓਗੇ।
ਤੁਹਾਡੇ।
ਮੈਂ ਆਪ ਜੀ ਦਾ ਬਹੁਤ ਧੰਨਵਾਦ ਜੀ।
ਕੀ ਨਾਮ ਤੁਹਾਡਾ ਤੇ ਕੀ ਮਸਲਾ ਹੈ ਆਪਣਾ ਜੀ?
ਮੈਂ ਰੇਸ਼ਮ ਸਿੰਘ, ਰਾਮਪੁਰਾ ਸੁਸਾਇਟੀ ਦਾ ਪ੍ਰਧਾਨ। ਲੇਬਰ ਸਭਾਵਾਂ ਦੇ ਸਰਕਾਰੀ ਕਿਰਤੀ ਸਭਾਵਾਂ ਸੁਸਾਇਟੀਆਂ ਸਾਡੀਆਂ ਜਿਹੜੀਆਂ ਪੰਜਾਬ ਚੰਡੀਗੜ੍ਹ ਤੋਂ ਰਜਿਸਟਰਡ ਨੇ, ਅਸੀਂ ਬੜੇ ਲੰਮੇ ਸਿਰ ਦੇ ਉੱਤੋਂ ਆਪਣਾ ਜਿਹੜਾ ਵਾ ਸਰਕਾਰੀ ਕੰਮ ਕਰ ਰਹੇ ਹਾਂ। ਸਰਕਾਰ ਦੇ ਜਿਹੜੇ ਟੈਂਡਰ ਲੱਗਦੇ ਆ, ਉਹ ਉਹਨਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਰ ਕੁਝ ਸਮੇਂ ਤੋਂ ਸਾਡੇ ਨਾਲ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਬਹੁਤ ਧੱਕਾ ਕਰ ਰਹੀ ਆ। ਜਿਹੜੇ ਕਰੋੜਾਂ ਰੁਪਏ ਦੇ ਟੈਂਡਰ ਲਾ ਕੇ, ਜਿਹੜੇ ਆਫਲਾਈਨ ਪੱਚੀ ਪੱਚੀ ਲੱਖ ਦੇ ਟੈਂਡਰ ਜਿਹੜੇ ਗਰੀਬ ਸਭਾਵਾਂ ਨੂੰ ਰੋਜ਼ਗਾਰ ਮਿਲਦੇ ਸੀ, ਉਹ ਅੱਜ ਬੰਦ ਕਰ ਦਿੱਤੇ ਗਏ ਆ। ਸਾਡਾ ਜਿਹੜਾ ਅੱਜ ਦਾ ਨਾਅਰਾ ਏ, ਉਹ ਇਹ ਆ ਕਿ ਗਰੀਬ ਸਭਾਵਾਂ ਬੇਰੁਜ਼ਗਾਰ, ਪੰਜਾਬ ਸਰਕਾਰ ਦੀ ਪਈ ਮਾਰ, ਗਰੀਬ ਸਭਾਵਾਂ ਬੇਰੁਜ਼ਗਾਰ। ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਆ, ਪੱਚੀ ਪੱਚੀ ਲੱਖ ਦੇ ਟੈਂਡਰ ਜਿਹੜੇ ਆ ਆਫਲਾਈਨ ਕਰਕੇ ਉਹ ਲਾਏ ਜਾਣ, ਤਾਂ ਜੋ ਸਾਡੀਆਂ ਸਭਾਵਾਂ ਨੂੰ ਰੋਜ਼ਗਾਰ ਮਿਲ ਸਕੇ, ਸਾਡੀ ਆਰਥਿਕ ਅਵਸਥਾ ਜਿਹੜੀ ਆ ਉਹ ਸਹੀ ਹੋ ਸਕੇ।
ਮੈਂ ਸਰਬਜੀਤ ਸਿੰਘ, ਸਾਬਕਾ ਪ੍ਰਧਾਨ ਰਾਮਪੁਰਾ ਕੋਆਪਰੇਟਿਵ ਸੁਸਾਇਟੀ, ਮੌਜੂਦਾ ਪ੍ਰਧਾਨ ਰਾਸ਼ਟਰੀ ਜਨ ਕਲਿਆਣ ਮੋਰਚਾ, ਅੱਜ ਭੰਡਾਰੀ ਪੁਲ ਦੇ ਧਰਨੇ ਸਟੇਜ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਚੇਤਾਵਨੀ ਦਿੰਦਾ ਵਾਂ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਜਿਹੜਾ ਵਾਅਦਾ ਆਮ ਲੋਕਾਂ ਦੇ ਨਾਲ ਕੀਤਾ ਸੀ ਕਿ ਬਦਲਾਅ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਪਰ ਤੁਸੀਂ ਉਹ ਵਾਅਦਾ ਪੂਰਾ ਕਰਨ ਦੀ ਬਜਾਏ ਲੋਕਾਂ ਦਾ ਰੁਜ਼ਗਾਰ ਖੋਹ ਕੇ ਆਪਣੇ ਚਹੇਤੇ ਬੰਦਿਆਂ ਨੂੰ ਅੱਗੇ ਲੈ ਕੇ ਧਨਾੜ ਬਣਾਇਆ ਜਾ ਰਿਹਾ। ਜਿਹੜੇ ਲੋਕ ਬੇਰੁਜ਼ਗਾਰ ਹੋ ਗਏ, ਉਹ ਆਪਣੇ ਗਰੀਬੀ ਜੀਵਨ ਬਤੀਤ ਕਰ ਰਹੇ ਹਨ। ਅਸੀਂ ਅੱਜ ਦੇ ਧਰਨੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ, ਤੁਹਾਡੇ ਜਲੰਧਰ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉੱਥੇ ਧਰਨਾ ਦੇਵਾਂਗੇ। ਜੇ ਸਾਡੀਆਂ ਅੱਖਾਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਤੁਹਾਡੇ ਵਿਰੁੱਧ ਹੀ ਜਲੰਧਰ ਜਾ ਕੇ ਵੀ ਧਰਨਾ ਦੇਵਾਂਗੇ। ਸਾਡੀਆਂ ਅੱਖਾਂ ਜਿਹੜੀ ਮੰਗੀ ਅੱਖਾਂ ਨੇ, ਪੰਜੀ ਲੱਖ ਤੱਕ ਟੈਂਡਰ ਸਾਡੇ ਆਫਲਾਈਨ ਕੀਤੇ ਜਾਣ, ਸੱਠ ਲੱਖ ਤੱਕ ਨੋਟੀਫਿਕੇਸ਼ਨ ਸਾਡਾ ਜਾਰੀ ਕੀਤਾ ਜਾਵੇ, ਸਾਡੀ ਅੱਖਾਂ ਮੰਗੀ ਅੱਖਾਂ ਪੂਰੀ ਕੀਤੀ ਜਾਣ।